ਇਹ ਸਾਡੇ ਪੰਜਾਬ ਦੇ ਵਿੱਚ ਜਿਹੜਾ ਮੋਹਤਦਰੀ ਨੇ ਖਾਸ ਕਰਕੇ ਸਿੱਖਾਂ ਦੇ ਵਿੱਚ ਮੈਂ ਉਹਨਾਂ ਦੀ ਅੱਜ ਗੱਲਬਾਤ ਕਰ ਰਹੀ ਹਾਂ ਇਹਨਾਂ ਦੇ ਜਵਾਬ ਤੇ ਜਿਹੜਾ ਤਾਂ ਸ਼ਬਦ ਹੋਣਗੇ ਸਾਨੂੰ ਬਾਜ਼ਾਂ ਵਾਲੇ ਦੀ ਲੋੜ ਹੈ ਜਾਂ ਕਹਿਣਗੇ ਸਾਨੂੰ ਪਿੰਡਾਂ ਵਾਲੇ ਦੀ ਲੋੜ ਹੈ ਹੁਣ ਕਹਿਣਗੇ ਸਾਨੂੰ ਅਮਰਤਪਾਲ ਦੀ ਲੋੜ ਹੈ ਦੀ ਸੂਦਿਲੋੜ ਯਾਨੀ ਕਿ ਇਹਨੇ ਆਪਨੇ ਕੱਖ ਵੀ ਕਰਨਾ ਦੂਜਿਆਂ ਦਾ ਸੁਹਾਵਾ ਲੈਣਾ ਦੂਜਿਆਂ ਦੇ ਨਾਲ ਦੇ ਲੋਕਾਂ ਨੂੰ ਪ੍ਰਗੋਣਾ ਇਹ ਕੋਈ ਹੋਰ ਲਈ ਇੱਕ ਉਦਾਹਰਨ ਦੇਣੀ ਹੈ ਥੋੜਾ ਜਿਹਾ ਸੋਚ ਇਹ ਬਰਾਬਰ ਦੀ ਫੋਟੋ ਦੇ ਪਿੱਛੇ ਖੜ ਕੇ ਕਰਕੇ ਲੋਕਾਂ ਨੂੰ ਗੁਮਰਾਹ ਕਰਦੇ ਆ ਤੇ ਉਹ ਕਿਰਲੀਆਂ ਨੇ ਸ਼ਿਪਕਲੀਆਂ ਤੁਹਾਡੇ ਘਰਾਂ ਵਿੱਚ ਵੀ ਹੈਗੀਆਂ ਨੇ ਜਿੰਨੇ ਵੀ ਕੀੜੇ ਮਕੌੜੇ ਹੁੰਦੇ ਨੇ ਨਾ ਮੱਖੀਆਂ ਮੱਛਰ ਉਹਨਾਂ ਨਾਲ ਕੀੜੇ ਵੀ ਢਿੱਡ ਭਰ ਲੈਂਦੇ ਨੇ ਤੇ ਫਿਰ ਜਿਹੜੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ ਉਹਨਾਂ ਦੇ ਪਿੱਛੇ ਲੁੱਕ ਜਾਂਦੀਆਂ ਨੇ ਤੇ ਇਹ ਉਹੀ ਸੂਮੇਲੇ ਜੇੜੇ ਭਿੰਦਰਾ ਵਾਲੇ ਦੇ ਨਾਮ ਦੇ ਜਾਂ ਬਾਬਾ ਦੀਪ ਸਿੰਘ ਦੇ ਨਾਮ ਦੇ ਜੇ ਜਾਂ ਦੀਪ ਸਿੰਘ ਦੇ ਨਾਮ ਤੇ ਤੇ ਜਾਂ ਅਮਰਪਾਲ ਦੇ ਨਾਮ ਤੇ ਬਸ ਇਹੇ ਰਹਿਣਗੇ ਸਾਨੂੰ ਤੇਰੀ ਲੋੜ ਹੈ ਤੇਰੇ ਤੋਂ ਬਿਨਾ ਗਾਉਂ ਬਸਦੀ ਨਹੀਂ ਤੇ ਜ਼ਰੂਰੀ ਹੈ ਬਾਜਾਂ ਵਾਲਿਆ ਆਲਿਆ ਸੇਤੀ ਆ ਜਾ ਤੇਰੇ ਤੋਂ ਬਿਨਾਂ ਕੌਮ ਨੂੰ ਮਰ ਚਲੇ ਬੱਜ ਨਹੀਂ ਸਕਦੀ ਯਾਨੀ ਕਿ ਬਸ ਐਨੇ ਕਿ ਇਹਨਾਂ ਦੀ ਸ਼ੇਰ ਮਰਤੀ ਹੈ ਤੇ ਦੂਜੀ ਗੱਲ ਜਦੋਂ ਕੋਈ ਬੰਦਾ ਇਹਨਾਂ ਨੂੰ ਦਲੀਲ ਦੇ ਨਾਲ ਸਮਝਾਵੇ ਜਾਂ ਦਲੀਲ ਦੇ ਨਾਲ ਗੱਲ ਕਰੇ ਉਹ ਤਾਂ ਦੇ ਰਹੇ ਤੁਸੀਂ ਇਹਨਾਂ ਦੇ ਕਮੈਂਟ ਕਰਕੇ ਦੇਖਿਆ ਕਰੋ ਦੇ ਗਾਲ ਦੇ ਗਾਲ ਦੇ ਗਾਲ ਦੇ ਗਾਲ ਸੌ ਤੋਂ ਜ਼ਿਆਦਾ ਜਿਹੇ ਇਹ ਗਾਲ ਕੱਢਦੇ ਨੇ ਨਾ ਇੰਨੇ ਕੱਢਦੇ ਆ ਕਿਉਂ ਕੱਢਦੇ ਆ ਕਿਉਂਕਿ ਮੈਂ ਜਿਹੜੀ ਗੱਲ ਕਹਿਦਾ ਉਹਦਾ ਜਵਾਬ ਦੇਣੇ ਕੋਈ ਹੁੰਦਾ ਨਹੀਂ ਇਹਨਾਂ ਨੇ ਬਸ ਕਮੈਂਟ ਬਾਕਸ ਦੇ ਵਿੱਚ ਵਾਹਤਾ ਮੇਰੀ ਕੋਈ ਤਸਵੀਰ ਬਣਾ ਦੇਣੀ ਹੈ ਕੁੱਤੇ ਦਾ ਮੂੰਹ ਲਾ ਕੇ ਏਡਾ ਮੂੰਹ ਲਾ ਕੇ ਕੋਲ ਕੀ ਨਵੇਂ ਤੇ ਜਾਗਰ ਫੇਰ ਕਰਨਗੇ ਤੂੰ ਆਈ ਨਾ ਕਿਉਂ ਬਕਵਾਸ ਕਰਦੇ ਗਿਆਨੀ ਬਲਬ ਤਾਂ ਕਹਿੰਦੇ ਗੰਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਪਰਿਵਾਰ ਠੀਕ ਹੈ ਪਿਆਰੋ ਸਿਮਰ ਕਰਦੇ ਹੋ ਪਿਆਰੋ ਤੁਸੀਂ ਜੀਵਨ ਬੜੀ ਚੱਲਦਾ ਪਿਆਰੋ ਜਿਵੇਂ ਕਿ ਇੰਨਾ ਮਿੱਠਾ ਬੋਲਣਗੇ ਨੋ ਵੀ ਨਾ ਬਸ ਜੇਰਾ ਫੋਨ ਜਿਹੜਾ ਉਹ ਵੀ ਐਡੀ ਸ਼ੋਅਰ ਹੋਵੇ ਤੇ ਫੋਟੋ ਸ਼ੋਅਰ ਹੋਵੇ ਫਿਰ ਕਰਦੇ ਤਾਂ ਕੀ ਲੈਣਾ ਫਿਰ ਕਰਦੇ ਜਾਣ ਕੇ ਇਹ ਉਹ ਸ਼ੋਅਰ ਹੋਵੇ ਜਿਹੜੇ ਆਪਣੇ ਐਡੀ ਦੇ ਆਪਣੇ ਫੋਟੋ ਵੀ ਲਾ ਸਕਦੇ ਐਨੇ ਡਰ ਕੋਲੇ ਆਇ ਨਹੀਂ ਕਰ ਦੂ ਹਾਂ ਇਹ ਨਹੀਂ ਕਿ ਆ ਬੰਦਾ ਔਰ ਮੈਂ ਕਿਸੇ ਨੂੰ ਗਾਲ ਨਹੀਂ ਕੱਢਦਾ ਕਿਸੇ ਨੂੰ ਮਤੰਗੇ ਨਹੀਂ ਦਿੰਦਾ ਆਪਾਂ ਕੇਵਲ ਗੱਲ ਕਰਦੇ ਹਾਂ ਜਦੋਂ ਗੁਰੂ ਨਾਨਕ ਦੇਵ ਜੀ ਬਾਸਾ ਦੇ ਸਾਹਮਣੇ ਇੱਕ ਤਖਤ ਤੇ ਬੈਠਾ ਰਾਜਾ ਗੁਰੂ ਪਾਸ਼ਾ ਉਹ ਸੁਣ ਰਿਹਾ ਹੁੰਦੇ ਤੇ ਉਹ ਰਾਜਾ ਜਿਹੜਾ ਪਰਜਾ ਦੇ लायक ਨਾ ਹੋਵੇ ਰਾਜਪਾਲ ਜੰਗਾਨਾ ਹੋਵੇ ਇਹਨਾਂ ਦਾ ਅਜੀਬ ਬੰਦਿਆਂ ਨੇ ਕਿ ਉਹਦੇ ਗੁਰੂ ਸਾਹਿਬ ਨੇ ਰਾਜੇ ਸ਼ੀ ਮਕਦਮ ਕੁੱਤੇ ਸ਼ਬਦ ਵਰਤੇ ਤੇ ਅਸੀਂ ਤਾਂ ਉਹ ਸ਼ਬਦ ਨਹੀਂ ਲੱਖਦੇ ਮੈਂ ਤਾਂ ਬੜੇ ਪਿਆਰ ਨਾਲ ਖੜੇ ਬੁਲਾ ਕੇ ਸ਼ੁਰੂ ਕਰਨਾ ਸੱਦੇ ਬੁਲਾ ਕੇ ਸਮਾਪਤ ਕਰਾਂ ਜਿਹੜੀ ਕਰਦੇ ਹੁੰਦੇ ਆ ਉਹ ਤਾਂ ਥੋੜੀ ਮਤ ਦੱਸ ਦੇਣਾ ਮੈਂ ਅੱਜ ਜਦੋਂ ਮੈਂ ਗੱਲ ਆਗਾ ਇੱਕ ਉਹ ਬਰੇ ਨੇ ਨਾਮ ਨੂੰ ਕੋੜ ਦਿੱਤਾ ਕਹਿੰਦਾ ਜੀ ਬੁਵਾਈਆਂ ਹਾਂ ਤੁਹਾਨੂੰ ਮੈਂ ਕਿ ਅੰਮ੍ਰਿਤਪਾਲ ਜੀ ਕਹਿੰਦਾ ਐਨਐਸਏ ਵਧਾ ਦੇ ਜੇ ਇਹਨਾਂ ਨੂੰ ਤੁਸੀਂ ਦੇਖੋ ਕਿ ਲੱਖਣ ਕਿੰਨਾ ਗੈ ਅੰਮ੍ਰਿਤਪਾਲ ਦਾ ਮੈਂ ਇਨਸਾਨ ਹੋਣ ਦੇ ਨਾਂ ਤੇ ਕੋਈ ਵਿਰੋਧ ਨਹੀਂ ਕਰਦਾ ਅੰਮ੍ਰਿਤਪਾਲ ਦੀਆਂ ਜਿਹੜੀਆਂ ਹਰਕਤਾਂ ਨੇ ਵਿਰੋਧ ਉਹਦਾ ਹੋ ਰਿਹਾ ਕਹਿੰਦਾ ਅੰਮ੍ਰਿਤਪਾਲ ਸਭ ਦਾ ਅੰਦੇਸ਼ ਸੌ ਚੋਕ ਕੇ ਐਮਪੀ ਬਣ ਕੇ ਕੋਈ ਵਧੀਆ ਕੰਮ ਕਰਦਾ ਹੈ ਪੰਜਾਬ ਦੇ ਵਿੱਚ ਕੋਈ ਪੰਦ ਪੰਦਕ ਤੇ ਖੜੀ ਹੋਈਏ ਉਹਦੀ ਸਲਾਹਾਂ ਵੀ ਕੀ ਦੀ ਲੋ ਉਹਦੇ ਸੁਝਾਅ ਵੀ ਕੀ ਦੇ ਜੋ ਜਨਰਲ ਜੰਗਰ ਕਹਾਂ ਜੋ ਪਰ ਜੇਰੀ ਐਮਐਸਏ ਪੰਜਾਬ ਗਵਰਨਮੈਂਟ ਨੇ ਵਧਾਈ ਹੈ ਉਹਦੇ ਪਿੱਛੇ ਕਾਰਨ ਕੀ ਹੈ ਕਿ ਕਿ ਬਿਹਰ ਦਾ ਮਾਹੌਲ ਖਰਾਬ ਹੋ ਸਕਦਾ ਇਸ ਕਰਕੇ ਮੈਂ ਸੇ ਬਤਾ ਤੀ ਬਾਕੀ ਉਹ ਦੇ ਜਰੀਏ ਰਿਪੋਰਟ ਸੰਗਤ ਐਂਪੀ ਜਿੱਥੇ ਆਏ ਪਰ ਜਿਹੜੇ ਇਹ ਫੁਗਰੇ ਲੋਕ ਨੇ ਨਾ ਜਿੰਮਤੇ ਡੰਗਰਨ ਹੋਣ ਜੋ ਕਿ ਲੇਨ ਰਾਇ ਇਹ ਲੋਕਲੇ ਬੇਕੁਸ਼ਣਾ ਕੁਝ ਬੋਲਦੇ ਤੇ ਸੁਵਾ ਲੈਂਦੇ ਜਦੋਂ ਮੈਂ ਬੋਲਣਾ ਹੁੰਦਾ ਨਾ ਮੈਂ ਕਿਸੇ ਦੇ ਗਾਹੂ ਸੁਣਦਾ مرضی میں مطلب متو دی جائے جن مرضی میں لکھ کے میسج کری جو جو اسی بولنا ہوں اپنی مرضی ہوں بہت بار یہ گل کہی ہے بسے میری بارہ چون کر دیا میں جاب دے دینا مڑ کے فون نہیں دے میں کہ دس آجار روپیہ لوگ دس منٹ کا انٹرویو کر دے پھر مڑ کے فون نہیں کرتے یہ جواب دن واسطے بہت بڑی اطریق ہے مڑ کے بھی گل کر ਯੋਕੀ ਜਿਹੜਾ ਕੁਝ ਅੱਜ ਚੱਲ ਰਿਹਾ ਇਹ ਦੋ ਚਾਰ ਨਾਮ ਸਵਾਲ ਕਰੀ ਤੂਰ ਮੋੜ ਕਰਕੇ ਫਿਰ ਉਹ ਦੇਸ਼ਕਾਨ ਦੇ ਗਿਆਨੀ ਮੂਤਾ ਸਿੰਘ ਆਹ ਕਹਿੰਦਾ ਮੂਤਾ ਸਿੰਘ ਨੇ ਆਹ ਕਹਤਾ ਬਸ ਆ ਗਏ ਨਾ ਕੋਲੇ ਮੇਰੀ ਗੱਲਬਾਤ ਅੱਜ ਕੀਤੀ ਹੈ ਨਾ ਸ਼ੁਰੂ ਇਥੋਂ ਕਿ ਤੁਸੀਂ ਜਿਹੜੇ ਅੱਜ ਸੂਰ ਨੇ ਜਨਾਲ ਦੇ ਵਿੱਚ ਮੇਰੇ ਕਹਿੰਦੇ ਸਾਨੂੰ ਭੰਗਾਂ ਵਾਲੀ ਦੀ ਲੋੜ ਹੈ ਸਾਨੂੰ ਬਾਜਾਂ ਵਾਲੀ ਦੀ ਲੋੜ ਹੈ ਸਾਨੂੰ ਅੰਮ੍ਰਿਤਪਾਲ ਦੇ ਲੋੜ ਹੈ ਸੰਦੀਪ ਸਿੰਘ ਦੀ ਸਿੱਧੂ ਦੀ ਲੋੜ ਹੈ ਮੈਨੂੰ ਕਿ ਆਪ ਨੇ ਕੱਖ ਵੀ ਕਰਨਾ ਜਿਹੜੇ ਪੰਜਾਬੀ ਦੇ ਕਹਿੰਦਾ ਦੋਹਾਂ ਤੋਂ ਚੋਰ ਮਰਵਾਉਣੇ ਜੱਤੀ ਇਹ ਤੋਂ ਚੋਰ ਮਰਵਾਉਣੇ ਉਹ ਕਹਿੰਦਾ ਇਹ ਨਹੀਂ ਆਪ ਨੇ ਕੋਈ ਕਰਨਾ ਮੈਂ ਦੂਜਿਆਂ ਨੂੰ ਬਾਜਾ ਮਾਰ ਲਿਆ ਲਿਆ ਮੈਂ ਇਹ ਗੱਲ ਵੀ ਤਾਂ ਕੀਤੀ ਹੈ ਕਿ ਉਹ ਸੂਰਮੇ ਨੇ ਜਿਹੜਨ ਜਿਹੜੀ ਜਵਾਨ ਤੇ ਹਰ ਵਕਤ ਗਵਾੜੀ ਗਰੋਹ ਕੋਈ ਮਤਲਬ ਨਹੀਂ ਲੋ ਲੋ ਅਸੀਂ ਸੇਕ ਰੋਮ ਦੇ ਵਿੱਚ ਜੰਮੇ ਪੜੇ ਹਾਂ ਕੋਈ ਮਤਲਬ ਨਹੀਂ ਸਾਡੇ ਸਿਰ ਤੇ ਦਸਤਾਰ ਹੈ ਕੋਈ ਮਤਲਬ ਨਹੀਂ ਸਾਡੀ ਮੂੰਹ ਤੇ ਦਾੜੀ ਹੈ ਸਾਡੇ ਸਿਰ 'ਚ ਆਪਾਂ ਕੋਈ ਮਤਲਬ ਨਹੀਂ ਇਹਨਾਂ ਨੂੰ ਬਸ ਮੈਂ ਜਿਹੜੇ ਅੱਜ ਗੱਲ ਕੀਤੀ ਹੈ ਨਾ ਤੇ ਇਹਨਾਂ ਦੇ ਸੂਰਮੇ ਨੇ ਪੰਜਾਬ ਦੇ ਇਹ ਸੂਰਮੇ ਨੇ ਜੁਰ ਇਹ ਚਾਹੁੰਦੇ ਹੈ ਵੀ ਅੰਮ੍ਰਿਤਪਾਲ ਦਾ ਸ਼ਹੀਦ ਰਹਿਣਾ ਨਾ ਹੋਵੇ ਉਹਨਾਂ ਕੋਲ ਹੋਰ ਜਰਨੈਲ ਲੱਭੇ ਕਿਉਂਕਿ ਜਾਰਾ ਦਾ ਜਿਹੜੇ ਬਿੰਦਰ ਨੇ ਜਿਹਨੂੰ ਕੋਈ ਲੋਕ ਨੇ ਵਿਚਾਲੇ ਮੰਨਿਆ ਫਿਰ ਪ੍ਰਸ਼ਾਸਨਾਂ ਪਾਣੀ ਬੰਦ ਹੋ ਜਾਂਦਾ ਨਸ਼ਾ ਮਿਲ ਜਾਂਦਾ ਹੈ ਨਾ ਉਹ ਗੰਦ ਪਾਉਣ ਵਾਲੇ ਟਾਈਮ ਦੇ ਅੰਦਰ ਤੇ ਇਹਨਾਂ ਸੂਰਮਿਆਂ ਨੇ ਜਿਵੇਂ ਪੰਜਾਬ ਦਾ ਬੇੜਾ ਘਰ ਕੀਤਾ ਬਾਅਦ ਵਿੱਚ ਪਹਿਲਾਂ ਕਹੇ ਸੀ ਕਿ ਜਿਵੇਂ شل جی رہی نے کیڑے مکوڑے مکھی مچھر کھا کے وہ فوٹو پچھے مکیاں نے بجار سوٹ گئے نے سنت محل فوٹو موہی رکھ لینی ہے رکھ لینی ہے امرکال کی رکھ لینی ہے جسمج مان نے موہرے لا لینا ہے یا گروپاشا دی فوٹو موہرے رکھ لینی ہے تو پیچھے کھڑ کے آپ جگہ چڑھ لینا لوگوں کے پتہ موہرے مارنے چڑ دینا